ਧੰਨਵਾਦ ਤੁਹਾਡਾ, ਵੀਡੀਓ ਦੇ ਵਿੱਚ ਬਹੁਤ ਬਹੁਤ ਸਵਾਗਤ ਆ। ਪਹਿਲਾਂ ਵਾਲੇ ਵੀਡੀਓ ਦੇ ਵਿੱਚ ਵੀ ਆਪਾਂ ਨਿੱਕੀਆਂ ਨਿੱਕੀਆਂ ਜਾਣਕਾਰੀਆਂ ਇਟਲੀ ਦੇ ਬਾਰੇ ਦੱਸੀਆਂ ਹੋਈਆਂ, ਜਿੰਨੀਆਂ ਵੀ ਪਤਾ ਲੱਗਦੀਆਂ ਨੇ। ਰੋਜ਼ ਦੂਜੇ ਤੀਜੇ ਦਿਨ ਆਪਾਂ ਵੀਡੀਓ ਬਣਾ ਕੇ ਆਪਾਂ YouTube 'ਤੇ ਸ਼ੇਅਰ ਕਰ ਦਿੰਦੇ ਹਾਂ। ਜਿਹੜੇ ਵੀ ਲੋਕ, ਜਿਹੜੇ ਵੀ ਮੁੰਡੇ ਨਵੇਂ ਆਏ ਨੇ ਜਾਂ ਨਵੇਂ ਆਉਣ ਵਾਲੇ ਨੇ ਜਾਂ ਆਏ ਹੋਏ ਨੇ, ਉਹਨਾਂ ਦੇ ਲਈ ਇਹ ਚੀਜ਼ਾਂ ਨੇ ਜਿਹੜੀਆਂ ਜ਼ਰੂਰੀ ਨੇ। ਮੈਨੂੰ ਹਰ ਰੋਜ਼ ਦੂਜੇ ਤੀਜੇ ਦਿਨ ਕੋਈ ਗੱਲ ਨਵੀਂ ਪਤਾ ਲੱਗਦੀ ਹੈ, ਮੈਂ ਆਪਣੇ ਕਾਗਜ਼ 'ਤੇ ਲਿਖ ਕੇ ਰੱਖ ਲੈਂਦਾ ਅਤੇ ਆਪਾਂ ਵੀਡੀਓ ਬਣਾ ਕੇ ਤੁਹਾਡੇ ਵਿੱਚ ਸ਼ੇਅਰ ਕਰ ਸਕੀਏ। ਹੁਣ ਅੱਜ ਦੀ ਜਿਹੜੀ ਵੀਡੀਓ, ਇਹਦੇ ਵਿੱਚ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਜਾਣਕਾਰੀ ਦੇਣ ਲੱਗਿਆ, ਜਿਹਦੇ ਵਿੱਚ ਕਿ ਇੱਕ ਸੀਟ ਬੈਲਟ, ਜਦੋਂ ਆਪਾਂ ਗੱਡੀ ਦੇ ਵਿੱਚ ਬਹਿੰਦੇ ਹਾਂ, ਉਹਦੀ ਇੱਕ ਛੋਟੀ ਜਿਹੀ ਜਾਣਕਾਰੀ ਆ। ਜਦੋਂ ਵੀ ਆਪਾਂ ਕਿਸੇ ਨਾਲ ਜਾਂਦੇ ਹਾਂ, ਪਹਿਲੀ ਗੱਲ ਤਾਂ ਆਪਣੇ ਕੋਲ ਪੇਪਰ ਨਹੀਂ ਹੁੰਦੇ ਜਾਂ ਪੇਪਰ ਹੈਗੇ ਵੀ ਆ, ਕਈ ਵਾਰੀ ਆਪਾਂ ਬੈਲਟ ਲਾਉਣੀ ਭੁੱਲ ਜਾਂਦੇ ਹਾਂ। ਕੋਈ ਵੀ ਆਪਣੇ ਨਾਲ ਬੰਦਾ ਬੈਠਾ, ਉਹਨੂੰ ਆਪਾਂ ਕਹਿਣਾ ਵੀ ਬੈਲਟ ਲਾਓ। ਜੇ ਤੁਸੀਂ ਬੈਲਟ ਆਪ ਨਹੀਂ ਲਾਉਂਦੇ ਤਾਂ ਜਿਹੜਾ ਤੁਹਾਡਾ ਚਲਾਨ ਹੋਣਾ, ਜੁਰਮਾਨਾ ਹੋਣਾ, ਮੋਹਲਤਾ ਕੱਟਿਆ ਜਾਣਾ, ਇਟਾਲੀਅਨ 'ਚ ਭਾਸ਼ਾ ਦੇ ਵਿੱਚ ਮੋਹਲਤਾ ਕਹਿੰਦੇ ਆ, ਅਤੇ ਉਹ ਜਿਹੜਾ ਮੋਹਲਤਾ ਕੱਟਿਆ ਜਾਣਾ ਉਹ ਤੁਹਾਨੂੰ ਕੱਟ ਕੇ ਸਿਰਫ ਤੁਹਾਨੂੰ ਹੀ ਮਿਲਣਾ। 75 ਰੁਪਈਏ, 80 ਰੁਪਈਏ ਜਾਂ 90 ਰੁਪਈਏ ਮੋਹਲਤਾ ਹੁੰਦਾ, ਜਿੱਥੇ ਤੱਕ ਮੈਨੂੰ ਪਤਾ ਲੱਗਿਆ ਵਾ। ਅਤੇ ਉਹ ਜਿਹੜੀ ਚੀਜ਼ ਦਾ ਆਪਾਂ ਨੇ ਖਾਸ ਧਿਆਨ ਰੱਖਣਾ। ਕਈ ਵਾਰੀ ਇਹ ਹੁੰਦਾ ਕਿ ਆਪਾਂ ਭੁੱਲ ਜਾਂਦੇ ਹਾਂ, ਬੈਲਟ ਲਾਉਣ ਵਾਲੇ ਚੱਕਰਾਂ ਦੇ ਵਿੱਚ ਨਹੀਂ ਪੈਂਦੇ, ਪਰ ਚਾਹੇ ਆਪਣੇ ਕੋਲ ਪੇਪਰ ਹੈਗੇ ਆ ਚਾਹੇ ਨਹੀਂ ਹੈਗੇ, ਆਪਣੇ ਇੰਡੀਆ ਦੇ ਵਿੱਚ ਤਾਂ ਇਹ ਹੁੰਦਾ ਵੀ ਜਿਹੜਾ ਬੰਦਾ ਗੱਡੀ ਚਲਾਉਂਦਾ ਉਹਦੇ ਬੈਲਟ ਨਹੀਂ ਲੱਗੀ, ਉਹਦਾ ਚਲਾਨ ਹੋਣਾ ਹੀ ਹੋਣਾ, ਅਤੇ ਜਿਹੜਾ ਨਾਲ ਦੂਜਾ ਬੈਠਾ ਫਿਰ ਵੀ ਡਰਾਈਵਰ ਦਾ ਹੀ ਹੋਣਾ। ਆਪਣੇ ਇੱਥੇ ਉਹ ਹਿਸਾਬ ਕਿਤਾਬ ਉਹ ਹੈ ਨਹੀਂ ਗਾ। ਅਤੇ ਉਰੇ ਜਿਹੜਾ ਹਿਸਾਬ ਕਿਤਾਬ ਆ, ਜੇ ਤੁਸੀਂ ਗਲਤ ਹੋ ਤਾਂ ਤੁਹਾਡਾ ਪਾਸਪੋਰਟ ਦੇਖ ਕੇ ਉਹਨਾਂ ਨੇ ਤੁਹਾਡਾ ਮੂਲਤਾ ਜਿਹੜਾ ਕੱਟ ਕੇ ਪਾਸੇ ਕਰਨਾ, ਤੁਹਾਡਾ ਬਿੱਲ ਹੱਥ 'ਚ ਫੜਾ ਦੇਣਾ। ਅਤੇ ਉਹ ਜਿਹੜਾ ਬਿੱਲ ਆ ਮੂਲਤਾ ਕੱਟ ਕੇ ਤੁਹਾਨੂੰ ਦੇਣਾ, ਤੁਸੀਂ ਐਟ ਏ ਟਾਈਮ ਭਰਦੇ ਹੋ ਤਾਂ ਵਧੀਆ ਗੱਲ ਆ, ਨਹੀਂ ਵੀ ਭਰਦੇ, ਜਦੋਂ ਤੁਸੀਂ ਇੰਡੀਆ ਜਾਓਗੇ 2 ਸਾਲ, 3 ਸਾਲ, 7 ਸਾਲ ਬਾਅਦ ਤੁਸੀਂ ਭੁੱਲ ਜਾਓਗੇ ਵੀ ਮੂਲਤਾ ਮੇਰਾ ਹੋਇਆ ਸੀ, ਇੱਕ ਵਾਰੀ ਜੁਰਮਾਨਾ ਹੋਇਆ ਸੀ। ਉਹ ਜੁਰਮਾਨਾ ਇਕੱਠਾ ਹੋ ਕੇ ਸਾਰਾ 7 ਸਾਲ ਬਾਅਦ, 5 ਸਾਲ ਬਾਅਦ, 4 ਸਾਲ ਬਾਅਦ ਇਕੱਠਾ ਹੋ ਕੇ ਤੁਹਾਡੇ ਪਾਸਪੋਰਟ ਦੇ ਅਕੋਰਡਿੰਗ ਜਿੱਦਾਂ ਵੀ ਕੋਈ ਰੂਲ ਇਹਦਾ ਦਾ ਹੁੰਦਾ, ਅਤੇ ਉਹ ਇਕੱਠੇ ਹੋ ਕੇ ਪੈਸੇ ਤੁਹਾਡੇ ਮੂਹਰੇ ਰੱਖ ਦੇਣੇ ਆ ਵੀ ਭਾਈ ਇਹ 3000 ਰੁਪਏ ਜੁਰਮਾਨਾ ਜਾਂ 500 ਰੁਪਈਆ ਬਣਦਾ ਜਾਂ 1000 ਰੁਪਈਆ ਬਣਦਾ, ਜੋ ਵੀ ਸਮੇਂ ਦੇ ਹਿਸਾਬ ਨਾਲ ਜਿੰਨਾ ਬਣਦਾ। ਜਿੱਥੇ ਤੱਕ ਮੈਂ ਸੁਣਿਆ ਵੀ ਉਹ ਤੁਹਾਡੇ ਮੂਹਰੇ ਰੱਖ ਦੇਣਾ ਵੀ ਪਹਿਲਾਂ ਪੈਸੇ ਕਟਾਓ, ਫਿਰ ਤੁਸੀਂ ਇੰਡੀਆ ਜਾ ਸਕਦੇ ਹੋ, ਕਿ ਕਿਸੇ ਵੀ ਦੇਸ਼ ਦਾ ਬੰਦਾ। ਮੈਨੂੰ ਇੱਥੇ ਤੱਕ ਇਹ ਚੀਜ਼ ਪਤਾ ਲੱਗੀ ਆ। ਬਾਕੀ ਹੁਣ ਇਹ ਗੱਲ ਆ ਜਿਹੜੀ ਦੱਸੀ ਕਿਸੇ ਨੇ, ਅਤੇ ਇੱਥੇ ਬਾਈ ਹੁਣੀ ਨੂੰ ਪੁੱਛਦਾ ਰਹਿੰਦਾ ਮੈਂ ਉਹਨਾਂ ਤੋਂ, ਆਪਾਂ ਨੂੰ ਵਧੀਆ ਗੱਲਾਂ ਦੱਸਦੇ ਰਹਿੰਦੇ ਆ। ਹੁਣ ਇਹ ਚੀਜ਼ ਦਾ ਤੁਸੀਂ ਕਨਫਰਮ ਵੀ ਕਰਨਾ ਵੀ ਬਾਕੀ ਇਹ ਚੀਜ਼ ਹੁੰਦੀ ਆ, ਪਰ ਜਿੱਥੋਂ ਤੱਕ ਮੈਂ ਦੋ ਤਿੰਨ ਬੰਦਿਆਂ ਤੋਂ ਪੁੱਛਿਆ, ਇਹ ਜ਼ਰੂਰੀ ਆ ਵੀ ਬੈਲਟ ਆਪਾਂ ਲਾਵਾਂਗੇ, ਨਹੀਂ ਲਾਵਾਂਗੇ ਤਾਂ ਆਪਾਂ ਨੂੰ ਹੀ ਜੁਰਮਾਨਾ ਆਉਣਾ। ਇਹ ਚੀਜ਼ ਦਾ ਖਾਸ ਕਰਕੇ ਆਪਾਂ ਨੇ ਧਿਆਨ ਰੱਖਣਾ। ਅਗਲੀ ਵੀਡੀਓ ਦੇ ਵਿੱਚ ਆਪਾਂ ਇੱਕ ਛੋਟੀ ਜਿਹੀ ਹੋਰ ਜਾਣਕਾਰੀ ਲੈ ਕੇ ਆਵਾਂਗੇ ਇਹਦੇ ਵਿੱਚ। ਤੁਹਾਡਾ ਬਹੁਤ ਬਹੁਤ ਧੰਨਵਾਦ, ਅਤੇ ਜਿਹੜੇ ਬੰਦੇ ਅਣਜਾਣ ਨੇ ਜਾਂ ਆਏ ਹੋਏ ਨੇ ਜਾਂ ਜਿਨ੍ਹਾਂ ਨੇ ਹਜੇ ਆਉਣਾ, ਤੁਸੀਂ ਉਹਨਾਂ ਤੱਕ ਵੀਡੀਓ ਪਹੁੰਚਾ ਸਕਦੇ ਹੋ। ਧੰਨਵਾਦ।